ਫਤਿਹ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਸਾਰਿਆਂ ਨੇ ਅੱਜ ਸਾਡੇ ਇੱਕ ਸੱਦੇ ਉੱਤੇ ਸਾਰੇ ਤੁਸੀਂ ਆਏ ਹੈਗੇ ਹੋ, ਇਕੱਠੇ ਹੋਏ ਹੋ। ਤੇ ਜਿਹੜਾ ਅੱਜ ਦਾ ਪੁਲਿਸ ਪ੍ਰਸ਼ਾਸਨ ਦਾ ਤੁਹਾਡੇ ਕੋਲੇ ਆਉਣ ਦਾ ਜਿਹੜਾ ਮੇਨ ਮਕਸਦ ਹੈ, ਜੋ ਮੇਨ ਮੁੱਦਾ ਹੈ ਅੱਜ ਦਾ, ਉਹ ਨਸ਼ਿਆਂ ਦਾ ਹੈ। ਤਾਂ ਪਹਿਲਾਂ ਵੀ ਅਸੀਂ ਹੋਰ ਵੀ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ, ਅੱਜ ਤੁਹਾਡੇ ਕੋਲੇ ਆਏ ਹੈਗੇ ਆ। ਤਾਂ ਅਸਲ ਦੇ ਵਿੱਚ ਆਪਣਾ ਪਿੰਡ ਜਿਹੜਾ ਹੈਗਾ ਝਿੰਗੜਾਂ ਕਲਾਂ, ਪਹਿਲਾਂ ਤੋਂ ਕੁਝ ਕਾਰਨਾਂ ਕਰਕੇ ਤੁਸੀਂ ਵੀ ਉਹਨਾਂ ਤੋਂ ਥੋੜੇ ਹੈਗੇ ਹੋ, ਜਾਣੂ ਹੀ ਹੋ ਵੀ ਨਸ਼ੇ ਦੇ ਕਾਰਨ ਬਦਨਾਮ ਰਿਹਾ ਪਹਿਲਾਂ ਪਿੰਡ। ਪਰ ਜਿਹੜੀ ਹੁਣ ਮੌਜੂਦਾ ਰਿਪੋਰਟ ਕੁਝ ਪੁਲਿਸ ਕੋਲੇ ਆ ਰਹੀ ਹੈ, ਤਾਂ ਪਹਿਲਾਂ ਦੇ ਮੁਕਾਬਲੇ ਹੁਣ ਠੀਕ ਹੈ, ਸ਼ਾਂਤ ਹੈ। ਪਹਿਲਾਂ ਦੇ ਮੁਕਾਬਲੇ ਕਹਿ ਰਹੇ ਹਾਂ, ਪਹਿਲਾਂ ਜ਼ਿਆਦਾ ਸੀ, ਕਿਉਂਕਿ ਇੱਥੋਂ ਹੀ ਕਈ ਨੌਜਵਾਨ ਜਿਹੜੇ ਕੋਈ ਭਟਕ ਗਏ ਸੀਗੇ, ਉਹਨਾਂ ਤੇ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਦਰਜ ਹੋਏ ਨੇ, ਜੇਲ੍ਹਾਂ ਕੱਟ ਕੇ ਆਏ ਨੇ, ਲੰਬਾ ਸਮਾਂ ਰਹਿ ਕੇ ਆਏ ਨੇ, ਠੀਕ ਹੈ। ਹੁਣ ਜੋ ਮੌਜੂਦਾ ਸਥਿਤੀ ਹੈਗੀ ਹੈ, ਉਹਦਾ ਜਾਇਜ਼ਾ ਲੈਣ ਵਾਸਤੇ ਹੀ ਤੁਹਾਡੇ ਕੋਲ ਅੱਜ ਆਏ ਹੈਗੇ ਆ ਵੀ ਪਿੰਡ ਦੇ ਹੁਣ ਕੀ ਹਾਲਾਤ ਹੈਗੇ ਨੇ, ਸਾਨੂੰ ਦੱਸਿਆ ਜਾਵੇ ਤੇ ਜੋ ਤੁਸੀਂ ਸੁਧਾਰ ਚਾਹੁੰਦੇ ਹੋ ਜਿਸ ਤਰੀਕੇ ਦਾ, ਅਸੀਂ ਹਰ ਤਰੀਕੇ ਨਾਲ ਤੁਹਾਡੇ ਨਾਲ ਉਹਦੇ ਲਈ ਖੜੇ ਹੈਗੇ ਆ। ਮਤਲਬ ਅਸੀਂ ਜੇ ਪਹਿਲਾਂ ਗੱਲ ਕਰੀਏ, ਜੇ ਤੁਹਾਡੇ ਪਿੰਡ ਦਾ ਕੋਈ ਮੇਜਰ ਬੰਦਾ, ਕੋਈ ਵੱਡਾ ਸਮਗਲਰ ਹੈਗਾ, ਸਮਗਲਿੰਗ ਕਰ ਰਿਹਾ ਹੈ, ਜਾਂ ਉਹ ਆਪ ਤਾਂ ਪੀ ਰਿਹਾ ਹੈ, ਨਾਲ ਨਾਲ ਕਿਸੇ ਦੇ ਜਵਾਕ ਨੂੰ ਵੀ ਵਿਗਾੜ ਰਿਹਾ ਹੈ, ਕਿਸੇ ਨੂੰ ਖਵਾ ਰਿਹਾ ਹੈ, ਕਿਸੇ ਦੇ ਘਰ ਨੂੰ ਖਰਾਬ ਕਰ ਰਿਹਾ ਹੈ, ਉਹਦੇ ਬਾਰੇ ਦੱਸੋ। ਕੋਈ ਮੇਜਰ ਸਮਗਲਰ ਹੈ, ਉਹਦੇ ਬਾਰੇ ਦੱਸੋ। ਜੇ ਕੋਈ ਮਤਲਬ ਖਾ ਹੀ ਰਿਹਾ ਹੈ, ਤੁਹਾਨੂੰ ਲੱਗਦਾ ਹੈ ਵੀ ਉਹ ਨਹੀਂ ਸੁਧਰ ਸਕਦਾ, ਉਹਦੇ ਬਾਰੇ ਦੱਸੋ, ਉਸ ਤੇ ਕੋਈ ਕਾਨੂੰਨੀ ਕਾਰਵਾਈ ਕਰੀਏ। ਕੋਈ ਇਹੋ ਜਿਹਾ ਸ਼ਖਸ ਵੀ ਜਿਹੜਾ ਖਾ ਰਿਹਾ ਪਰ ਉਹਦੇ 'ਚ ਹਾਲੇ ਸੁਧਾਰ ਹੋ ਸਕਦਾ ਹੈ, ਠੀਕ ਹੈ ਜੀ, ਉਹਦੇ ਬਾਰੇ ਕੋਈ ਸਾਨੂੰ ਚਾਨਣਾ ਪਾਓ। ਤਾਂ ਅਸੀਂ ਹਰ ਤਰੀਕੇ ਨਾਲ ਤੁਹਾਡੇ ਨਾਲ ਹੈ। ਕੋਈ ਮਾੜਾ ਅਨਸਰ ਹੈ ਜਿਹੜਾ ਕੋਈ ਖਰਾਬ ਕਰ ਰਿਹਾ ਪਿੰਡ ਨੂੰ, ਇਲਾਕੇ ਨੂੰ, ਉਹਦੇ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਤੇ ਜੇ ਕੋਈ ਤੁਹਾਨੂੰ ਲੱਗਦਾ ਹੈ ਵੀ ਇਹ ਸਿਰਫ ਖਾ ਹੀ ਰਿਹਾ ਹੈ, ਵੀ ਇਹਨੂੰ ਬਚਾਇਆ ਜਾ ਸਕਦਾ, ਹਾਲੇ ਨਸ਼ੇ ਦੀ ਦਲਦਲ ਦੇ ਵਿੱਚ ਹੋਰ ਅੰਦਰ ਧਸਣ ਤੋਂ ਜਿਹਨੂੰ ਬਚਾਇਆ ਜਾ ਸਕਦਾ ਹੈ, ਤਾਂ ਉਸ ਸੰਬੰਧ ਵਿੱਚ ਆਪਾਂ ਉਹਦਾ ਉਸ ਤਰੀਕੇ ਨਾਲ ਇਲਾਜ ਕਰਵਾਵਾਂਗੇ। ਸਰਕਾਰ ਨੇ ਹਰ ਇੱਕ ਤਰ੍ਹਾਂ ਦੀ ਆਪਸ਼ਨ ਰੱਖੀ ਹੋਈ ਹੈ ਵੀ ਜੇ ਤਾਂ ਕੋਈ ਨਸ਼ਾ ਸ਼ੁਰੂ ਕਰ ਲਿਆ, ਕਿਸੇ ਗਲਤ ਸੰਗਤ ਦੇ ਵਿੱਚ ਪੈ ਕੇ ਕਿਸੇ ਨੇ ਨਸ਼ਾ ਸ਼ੁਰੂ ਕੀਤਾ ਹੈ, ਤਾਂ ਉਹਦੇ ਵਾਸਤੇ ਇੱਕ ਇਲਾਜ ਦਾ ਵੀ ਆਪਣੇ ਕੋਲੇ ਹੈਗਾ ਪ੍ਰੋਸੀਜਰ ਵੀ ਆਪਾਂ ਉਹਦੇ ਪਰਿਵਾਰ ਨਾਲ ਮੀਟਿੰਗ ਕਰਕੇ ਉਹਦੇ ਪਰਿਵਾਰ ਨੂੰ ਭਰੋਸੇ ਵਿੱਚ ਲੈ ਕੇ ਉਹਨੂੰ ਆਪਾਂ ਦਾਖਲ ਕਰਵਾ ਸਕਦੇ ਹਾਂ ਵੀ ਸੋ ਉਹਦਾ ਇਲਾਜ ਕਰਵਾਇਆ ਜਾ ਸਕੇ। ਪਰ ਜੇਕਰ ਕੋਈ ਇਸ ਤਰ੍ਹਾਂ ਦਾ ਹੀ ਹੈ ਵੀ ਜਿਹੜਾ ਇਸ ਚੀਜ਼ ਨੂੰ ਟਲਦਾ ਹੀ ਨਹੀਂ ਪਿਆ, ਆਪ ਵੀ ਕਰ ਰਿਹਾ, ਕਿਸੇ ਨਾਲ ਦੇ ਨੂੰ ਵੀ ਲਾ ਰਿਹਾ ਹੈ, ਉਹ ਇੱਕ ਇਹ ਨਸ਼ਾ ਤਾਂ ਇੱਕ ਅੱਗ ਵਾਂਗੂ ਹੈ ਜੀ। ਅੱਜ ਇੱਕ ਨੇ ਕੀਤਾ ਹੈਗਾ, ਉਹ ਦੂਜੇ ਨੂੰ ਲਾਊਗਾ। ਆਪਾਂ ਟਾਲਾ ਵੱਟਦੇ ਹੈਗੇ ਆ ਵੀ ਇਹ ਕੀ ਤਾਂ ਚੱਲ ਕੋਈ ਗੱਲ ਨਹੀਂ, ਇਹ ਕਿਹੜਾ ਆਪਣੇ ਘਰ ਦੇ ਨੇੜੇ ਰਹਿੰਦੇ ਆ। ਉਹ ਕਿਤੇ ਨਾ ਕਿਤੇ ਇਹ ਅੱਗ ਘੁੰਮ ਕੇ ਆਪਦੇ ਘਰ ਵਾਲੇ ਪਾਸੇ ਆ ਹੀ ਜਾਂਦੀ ਹੈ।
ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜੇ ਕੋਈ ਆਪਦੀ ਇੱਕ ਵਾਰੀ ਗੱਲ ਰੱਖੋ ਮੇਰੇ ਨਾਲ, ਫਿਰ ਮੈਂ ਆਪਦੇ ਵਿਚਾਰ ਤੁਹਾਡੇ ਨਾਲ ਦੁਬਾਰਾ ਤੋਂ ਸਾਂਝੇ ਕਰਦਾ। ਸਰਪੰਚ ਸਾਹਿਬ, ਕੋਈ ਹੁਣ ਕੀ ਮੌਜੂਦਾ ਸਥਿਤੀ ਕੀ ਹੈਗੀ ਹੈ ਪਿੰਡ ਦੀ, ਕੋਈ ਸਾਨੂੰ ਇਹਦੇ ਬਾਰੇ?
ਹੁਣ ਤਾਂ ਸਰ ਦੋ ਸੀਗੇ, ਦੋ ਤੁਸੀਂ ਕਰ ਲਏ ਰੈਸਟ।
ਦੇ ਵਿਚਾਰ ਸੁਣੇ ਗਏ ਨੇ, ਸਾਂਝੇ ਕੀਤੇ ਗਏ ਨੇ ਵਿਚਾਰ ਉਹਨਾਂ ਨਾਲ ਨਸ਼ੇ ਦੇ ਉੱਪਰ, ਤੇ ਇਸ ਤੋਂ ਇਲਾਵਾ ਜੋ ਹਦਾਇਤਾਂ ਸਰਕਾਰ ਦੀਆਂ ਸੀ ਉਹਨਾਂ ਸੰਬੰਧੀ ਪਿੰਡ ਵਾਲਿਆਂ ਨੂੰ ਜਾਣੂ ਕਰਵਾਇਆ ਗਿਆ।
ਕਿਹੜੇ ਕਿਹੜੇ ਪਿੰਡ ਸਰ ਹੁਣ ਤੱਕ ਤੁਸੀਂ ਕਰ ਚੁੱਕੇ ਹੋ ਮੀਟਿੰਗ?
ਇਸ ਤੋਂ ਪਹਿਲਾਂ ਆਪਾਂ ਆਪਣੇ ਲਗਭਗ ਸਾਰੇ ਪਿੰਡ ਕਵਰ ਕਰ ਚੁੱਕੇ ਹੈਗੇ ਆ, ਜੋ ਪਿੰਡ ਵਾਲਿਆਂ ਨਾਲ ਜੁਆਇੰਟ ਮੀਟਿੰਗਾਂ ਕੀਤੀਆਂ ਗਈਆਂ ਨੇ, ਨਸ਼ੇ ਦੇ ਸੰਬੰਧ ਵਿੱਚ ਵੀ ਕੀਤੀਆਂ ਗਈਆਂ ਨੇ ਤੇ ਹੋਰ ਮੁੱਦੇ ਜਿਸ ਤਰ੍ਹਾਂ ਸਾਈਬਰ ਕ੍ਰਾਈਮ ਵਗੈਰਾ ਦੇ ਸੰਬੰਧ ਵਿੱਚ ਵੀ ਪਿੰਡ ਵਾਸੀਆਂ ਨਾਲ ਗੱਲ ਕੀਤੀ ਗਈ ਹੈ।
ਲੋਕਾਂ ਦਾ ਸਰ ਵਿਸ਼ਵਾਸ ਬਣਾਉਣਾ ਬਹੁਤ ਜ਼ਰੂਰੀ ਹੈ। ਲੋਕ ਕਈ ਡਰਦੇ ਵੀ ਹੈ, ਸੋ ਉਸ ਤਰ੍ਹਾਂ ਉਹਨਾਂ ਨੂੰ ਕਿਵੇਂ ਵਿਸ਼ਵਾਸ ਦੇ ਵਿੱਚ ਲਿਆਂਦਾ ਜਾਵੇਗਾ ਜੀ?
ਸਭ ਤੋਂ ਪਹਿਲਾਂ ਤਾਂ ਜੋ ਉਹਨਾਂ ਦੇ ਆਸ-ਪਾਸ ਜੋ ਨਸ਼ਾ ਵੇਚਣ ਵਾਲੇ ਜਾਂ ਹੈਗੇ ਨੇ, ਜਿੰਨਾ ਪੁਲਿਸ ਦੀ ਨੌਲੇਜ ਵਿੱਚ ਆਉਂਦਾ ਉਹਦੇ ਤੇ ਇੱਕ ਐਕਸ਼ਨ ਲਿਆ ਗਿਆ, ਪਹਿਲਾਂ ਵੀ ਐਕਸ਼ਨ ਲਿਆ ਗਿਆ ਤੇ ਲਿਆ ਜਾ ਰਿਹਾ ਹੈ। ਲੋਕਾਂ ਨੂੰ ਇੱਕ ਪਹਿਲਾ ਵਿਸ਼ਵਾਸ ਤਾਂ ਇਹ ਹੋਵੇ ਵੀ ਪੁਲਿਸ ਕੰਮ ਕਰ ਰਹੀ ਹੈ। ਉਸ ਤੋਂ ਇਲਾਵਾ ਲੋਕਾਂ ਨੂੰ ਇਸ ਚੀਜ਼ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਇਸ ਚੀਜ਼ ਦਾ ਭਰੋਸਾ ਦਿਵਾਇਆ ਗਿਆ ਵੀ ਉਹਨਾਂ ਦਾ ਨਾਮ ਤੇ ਨੰਬਰ ਗੁਪਤ ਰੱਖ ਕੇ ਤੇ ਉਹ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਉਸ ਤੇ ਐਕਸ਼ਨ ਕਰਾਂਗੇ।
ਜੀ, ਤੁਸੀਂ ਆਪਣਾ ਵੀ ਨੰਬਰ ਦਿੱਤਾ ਹੈ ਸਰ?
ਜੀ, ਮੈਂ ਆਪਣਾ ਖੁਦ ਦਾ ਨੰਬਰ ਸ਼ੇਅਰ ਕੀਤਾ ਇੱਥੇ ਪੂਰੇ ਪਿੰਡ ਵਾਸੀਆਂ ਨਾਲ। ਉਹ ਕਿਸੇ ਵੀ ਟਾਈਮ, ਦਿਨ ਰਾਤ, ਕਿਸੇ ਵੀ ਸਮੇਂ ਮੇਰੇ ਫੋਨ ਤੇ ਕਾਲ ਕਰਕੇ ਮੈਨੂੰ ਦੱਸ ਸਕਦੇ ਨੇ ਸਰ, ਕਿਸੇ ਨਸ਼ਾ ਵੇਚਣ ਬਾਰੇ।
ਬੋਲ ਦਿਓ ਨੰਬਰ ਸਰ।
ਮੇਰਾ ਨੰਬਰ ਹੈ ਸਰ 77173 15216, 7717315216। ਤਾਂ ਇਸ ਨੰਬਰ ਦੇ ਉੱਤੇ ਮੇਰੇ ਜੋ ਪਿੰਡ ਪੈਂਦੇ ਨੇ ਥਾਣਾ ਸਦਰ ਕੁਰਾਲੀ ਦੇ ਸਾਰੇ ਹੀ ਸਮੂਹ ਪਿੰਡ ਨਿਵਾਸੀ ਨੂੰ ਮੇਰੇ ਵੱਲੋਂ ਬੇਨਤੀ ਹੈ, ਇਸ ਨੰਬਰ ਤੇ ਜੇਕਰ ਪਿੰਡ ਵਿੱਚ ਕੋਈ ਵੀ ਨਸ਼ਾ ਪੀਣ ਵਾਲਾ ਜਾਂ ਵੇਚਣ ਵਾਲੇ ਸੰਬੰਧੀ ਕੋਈ ਇਹਨਾਂ ਕੋਲ ਜਾਣਕਾਰੀ ਹੈ ਤਾਂ ਮੇਰੇ ਇਸ ਨੰਬਰ ਦੇ ਉੱਤੇ ਪਲੀਜ਼ ਜ਼ਰੂਰ ਦੱਸਿਆ ਜਾਵੇ। ਤਾਂ thank you. ਆਪਾਂ ਆਪਣਾ ਆਪਣਾ ਬੱਚਾ ਹੀ ਸਾਂਭ ਲਈਏ ਤਾਂ ਅੱਜ ਦੇ ਸਮੇਂ ਦੇ ਵਿੱਚ ਉਹ ਸਭ ਤੋਂ ਵੱਡੀ ਪ੍ਰਾਪਤੀ ਹੈ। ਠੀਕ ਹੈ ਜੀ, ਜੇ ਤੁਸੀਂ ਆਪਦੇ ਬੱਚੇ ਤੇ ਨਿਗਾਹ ਰੱਖਦੇ ਹੋ, ਆਪਾਂ ਦੇਖੋ ਆਪਣੀਆਂ ਕੁੜੀਆਂ ਤੇ ਧੀਆਂ ਦੇ ਉੱਤੇ ਤਾਂ ਨਿਗਾਹ ਰੱਖਦੇ ਆਂ ਵੀ ਭਾਈ ਤੂੰ ਕਿੱਥੇ ਚੱਲੀ ਹੈ ਗੁੱਡੀ, ਕਿੰਨੇ ਵਜੇ ਆਈ, ਕਿਵੇਂ ਗਈ, ਪਰ ਅੱਜ ਦਾ ਸਮਾਂ ਮੇਰੇ ਹਿਸਾਬ ਨਾਲ ਚਲੋ ਧੀਆਂ ਦਾ ਤਾਂ ਆਪਾਂ ਰੱਖਣਾ ਹੀ ਹੈ ਖਿਆਲ, ਆਪਾਂ ਨੂੰ ਪੁੱਤਾਂ ਦਾ ਸ਼ਾਇਦ ਉਹਨਾਂ ਨਾਲੋਂ ਜ਼ਿਆਦਾ ਖਿਆਲ ਰੱਖਣਾ ਪਊਗਾ, ਕਿਉਂਕਿ ਕੁਝ ਮਾੜੇ ਅਨਸਰ ਜਿਹੜੇ ਹੈਗੇ ਨੇ, ਕੋਈ ਸਾਡੀ ਕਈ ਵਾਰ ਤਰੱਕੀ ਦੇਖ ਕੇ ਨਹੀਂ ਜਰਦਾਗਾ। ਜਿਵੇਂ ਅੱਜ ਤੋਂ ਕਈ ਸਾਲ ਪਹਿਲਾਂ ਆਪਣੇ ਵੱਡੇ ਮੁੰਡੇ ਸੀਗੇ, ਸਮਗਲਰ ਸੀਗੇ ਵੱਡੇ, ਜਿਨ੍ਹਾਂ ਤੇ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਹੋਏ ਨੇ, ਕੋਈ ਹੁਣ ਉਦਾਂ ਦੀ ਕੋਈ
ਬਹੁਤ ਘੱਟ ਹੈ ਜੀ ਹੁਣ ਤਾਂ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ, ਉੱਦਾਂ ਤੇ ਕੋਈ ਨਹੀਂ ਹੈ। ਨਵੀਂ ਜਿਹੜੀ ਨੌਜਵਾਨ ਪੀੜ੍ਹੀ ਸਾਰੀ ਠੀਕ ਹੈ ਜੀ, ਖੜੇ ਮੁੰਡੇ ਕੋਈ ਟ੍ਰਿਕ ਤੱਕ ਨਹੀਂ ਪੈਂਦਾ।
ਨਹੀਂ ਨਹੀਂ, ਚਲੋ ਇਹ ਠੀਕ ਹੈ ਜੀ, ਚੰਗੀ ਗੱਲ ਹੈਗੀ ਹੈ ਜੀ, ਬਹੁਤ ਵਧੀਆ ਹੈਗਾ।
ਬਹੁਤ ਵਧੀਆ ਨੌਜਵਾਨ ਸਾਰੇ। ਹਾਂਜੀ।
ਤੁਸੀਂ ਸਰ ਕੋਈ ਦੱਸੋ ਸਾਨੂੰ ਪਿੰਡ ਬਾਰੇ ਕੀ ਮੌਜੂਦਾ ਹੈਗਾ ਜੀ ਹੁਣ ਸਥਿਤੀ?
ਹਾਂਜੀ।
ਬਈ ਮੇਰੀ ਤਾਂ ਪਿੰਡ ਵਾਸੀਆਂ ਨੂੰ ਬੇਨਤੀ ਹੈ, ਆਪਣੇ ਆਪਣੇ ਪਰਿਵਾਰ ਨੂੰ ਸੰਭਾਲੋ।
ਸਰਪੰਚ ਜ਼ਿੰਮੇਵਾਰੀ ਕਰੇ ਜਾਂ ਕੋਈ ਹੋਰ ਜ਼ਿੰਮੇਵਾਰੀ ਕਰੇ, ਉਹਦੇ ਨਾਲੋਂ ਚੰਗਾ ਆਪਾਂ ਆਪਣੇ ਪਰਿਵਾਰ ਨੂੰ ਸੁਧਾਰ ਲਈਏ। ਜਾਂ ਅਸੀਂ ਆਪਣਾ ਆਪਣਾ ਪਰਿਵਾਰ ਸੁਧਾਰ ਲਿਆ, ਸਮਝੋ ਸਾਰਾ ਪਿੰਡ ਸਿਮਰ ਗਿਆ। ਬਾਕੀ ਜਿਹੜੇ ਪਹਿਲਾਂ ਨਸ਼ੇ ਤੇ, ਚਾਹੇ ਸ਼ਰਾਬ ਹੈ, ਚਾਹੇ ਅਫੀਮ ਹੈ, ਚਾਹੇ ਡੋਡੇ ਹੈ, ਜਿਹੜਾ ਉਹਨਾਂ ਦਾ ਸੁਭਾਅ ਤਾਂ ਕੁਝ ਹੋਰ ਤਾਂ, ਜਿਹੜਾ ਇਹ ਨਸ਼ਾ ਹੈ ਇਹ ਸਭ ਤੋਂ ਮਾੜਾ ਨਸ਼ਾ। ਇਹ ਤੁਹਾਡੀ ਜਦੋਂ ਤੁਸੀਂ ਬੱਚਾ ਵਿਆਹ ਲਿਆ, ਉਹ ਔਲਾਦ ਵੀ ਨਹੀਂ ਪੈਦਾ ਕਰ ਸਕਦਾ। ਪਹਿਲਾਂ ਘਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਜੀ ਹੁੰਦੇ ਤੇ ਹੁਣ ਸਭ ਪਰਿਵਾਰ ਦੇ ਵਿੱਚ ਕਿਸੇ ਕੋਲ ਇੱਕ ਜੀ ਆ, ਕਿਸੇ ਕੋਲ ਦੋ। ਜੇ ਪਹਿਲੇ ਟਾਈਮਾਂ ਦੇ ਵਿੱਚ ਘਰ ਦੇ ਵਿੱਚੋਂ ਇੱਕ ਦੋ ਬੱਚੇ ਮਰ ਵੀ ਜਾਂਦੇ ਤੇ ਤਾਂ ਵੀ ਸਰਦਾ ਤਾ। ਹੁਣ ਤੁਸੀਂ ਦੇਖ ਲਓ, ਆਪਣੇ ਆਪ ਹੀ ਸੋਚ ਲਓ, ਤੁਹਾਡੇ ਕੋਲ ਇੱਕ ਇੱਕ ਬੱਚਾ ਹੈ, ਉਹ ਤੁਸੀਂ ਕਿਸ ਤਰ੍ਹਾਂ ਸਾਂਭਣਾ? ਫਰਜ਼ ਕਰੋ ਮੈਂ ਕਿਸੇ ਦੇ ਬੱਚੇ ਦੀ ਗੱਲ ਕਰਾਂ ਵੀ ਉਹ ਹੈ ਜੀ, ਉਹ ਬਿਲਕੁਲ ਨਹੀਂ। ਆਪਣੇ ਬੱਚੇ ਬਾਰੇ ਆਪ ਗੱਲ ਕਰੋ ਵੀ ਸਾਡਾ ਬੱਚਾ ਹਟਦਾ ਨਹੀਂ। ਜੇ ਨਹੀਂ ਹਟਦਾ ਤਾਂ ਸਰ ਜੀ ਬੈਠੇ ਆ, ਇਹਨਾਂ ਨੂੰ ਜਾ ਕੇ ਥਾਣੇ 'ਤੇ ਰਿਪੋਰਟ ਕਰੋ। ਮੇਰੀ ਤਾਂ ਇਹੀ ਬੇਨਤੀ ਹੈ, ਬਾਕੀ ਤੁਸੀਂ ਆਪਣੇ ਸੁਝਾਅ ਦੇ ਦਿਓ।
ਨਹੀਂ ਪਤਾ। ਹਾਂਜੀ ਜੀ।
ਮੇਰਾ ਨਾਮ ਮਾਨ ਸਿੰਘ ਹੈ ਜੀ, ਮੇਰਾ ਪਿੰਡ ਝਿੰਗੜਾਂ ਕਲਾਂ।
ਅੱਜ ਜਿਹੜਾ ਇਹ ਸੈਮੀਨਾਰ ਕਰਿਆ ਗਿਆ ਹੈ ਨਸ਼ਿਆਂ ਨੂੰ ਲੈ ਕੇ ਪਿੰਡ ਦੇ ਵਿੱਚ, SHO ਸਾਹਿਬ ਆਏ ਸੀ, ਕਿਵੇਂ ਦਾ ਰਿਹਾ ਜੀ?
ਦੇਖੋ, ਜਿੱਦਣ ਤੇ ਇਹਨਾਂ ਨੇ ਸ਼ੁਰੂ ਕਰਿਆ ਜੀ, ਘੱਟੋ ਘੱਟ ਵੀ ਅਸੀਂ ਦੇਖਿਆ ਹੈ, ਬਹੁਤ ਫਰਕ ਪੈ ਗਿਆ ਉਹਦੇ ਵਿੱਚ। ਕਿਉਂ ਜਿਹੜੀ ਆਮ ਬੱਚਿਆਂ ਦੀ ਸਾਡੇ ਪਿੰਡਾਂ ਨੂੰ ਆਉਣ ਦੀ, ਇੱਕ ਮੋਟਰਸਾਈਕਲ 'ਤੇ ਤਿੰਨ ਤਿੰਨ ਚਾਰ ਚਾਰ ਆਉਂਦੇ ਤੇ, ਉਹ ਹੁਣ ਜਿਹੜੀ ਆਵਾਜਾਈ ਬਿਲਕੁਲ ਘਟੀ ਹੋਈ ਹੈ। ਮੇਰੇ ਹਿਸਾਬ ਨਾਲ ਕਾਫੀ ਬਹੁਤ ਵਧੀਆ ਚੱਲ ਰਿਹਾ ਹੈ ਸਿਸਟਮ।
ਹੂੰ
ਇਹ ਹੋਣਾ ਵੀ ਚਾਹੀਦਾ, ਦਬਾਅ ਬਣਾਉਣਾ ਵੀ ਚਾਹੀਦਾ। ਬਾਕੀ ਜਿਹੜਾ ਨਸ਼ਿਆਂ ਦੇ ਬਾਰੇ ਹੈ, ਇਹਦੇ ਬਾਰੇ ਅਸੀਂ ਸਾਰੇ ਪਿੰਡ ਦੀ ਜ਼ਿੰਮੇਵਾਰੀ ਲੈਣ ਦੀ ਬਜਾਏ ਅਸੀਂ ਆਪਣੇ ਆਪਣੇ ਪਰਿਵਾਰ ਨੂੰ, ਆਪਣੇ ਆਪਣੇ ਘਰ ਨੂੰ ਸਾਂਭੀਏ।
ਜੀ।
ਜਦੋਂ ਅਸੀਂ ਆਪਣਾ ਘਰ ਸਾਂਭ ਲਿਆ, ਸਮਝੋ ਸਾਰਾ ਪਿੰਡ ਸਾਂਭ ਹੋ ਗਿਆ, ਜਾਂ ਸਾਰਾ ਪਿੰਡ ਸਾਂਭ ਹੋ ਗਿਆ, ਸਾਰਾ ਪੰਜਾਬ ਸਾਂਭ ਹੋ ਗਿਆ। ਅਸੀਂ ਇਹ ਨਾ ਵੀ ਸਰਪੰਚ ਦੱਸੂਗਾ ਜਾਂ ਉਹ ਲੰਬੜਦਾਰ ਦੱਸੂਗਾ, ਚੌਕੀਦਾਰ ਦੱਸੂਗਾ, ਅਸੀਂ ਆਪਣੇ ਬੱਚੇ ਬਾਰੇ ਆਪ ਰਿਪੋਰਟ ਕਰੀਏ।
ਲੱਗਦਾ ਹੈ ਕਿ ਜੇਕਰ ਅਜਿਹਾ ਸਹਿਯੋਗ ਰਿਹਾ ਤਾਂ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਹੋ ਸਕਦੇ ਆ?
ਬਿਲਕੁਲ ਖਤਮ ਹੋ ਸਕਦੇ ਆ। ਸਹਿਯੋਗ ਜੇ ਪੁਲਿਸ ਪ੍ਰਸ਼ਾਸਨ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਿਹਾ ਤਾਂ ਸਾਨੂੰ ਵੀ ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ। ਅਸੀਂ ਹੁਣ ਲੁਕੋਈਏ ਨਾ, ਜੇ ਸਾਡਾ ਬੱਚਾ ਕਿਤੇ ਥੋੜ੍ਹੀ ਜਿਹੀ ਸਟੇਜ ਪਰ ਵੀ ਪਹੁੰਚਿਆ ਹੋਇਆ ਨਾ, ਤਾਂ ਉਹਦੇ ਬਾਰੇ ਵੀ ਅਸੀਂ ਦੱਸੀਏ, ਉਹਦੀ ਗੌਰ ਕਰੀਏ। ਜੇ ਉਹ ਹਟਦਾ ਹੈ, ਅਸੀਂ ਹਟਾਉਣ ਦੀ ਕੋਸ਼ਿਸ਼ ਕਰੀਏ, ਜੇ ਨਹੀਂ ਹਟਦਾ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਾ ਕੇ ਦੱਸੀਏ ਵੀ ਸਾਡਾ ਜੀ ਆਹ ਬੱਚਾ ਸਾਡੇ ਕੰਟਰੋਲ ਤੋਂ ਬਾਹਰ ਹੈ। ਤਾਂ ਫਿਰ ਉਹ ਜਿਸ ਤਰ੍ਹਾਂ ਆਪਣਾ ਸਰ ਨੇ ਦੱਸਿਆ ਵੀ ਅਸੀਂ ਉਹਨੂੰ ਪਹਿਲੀ ਸਟੇਜ 'ਤੇ ਸਾਂਭਣ ਦੀ ਕੋਸ਼ਿਸ਼ ਕਰੂੰਗੇ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗੇ, ਜੇ ਨਹੀਂ ਹੋਊਗਾ ਫਿਰ ਪਰਚਾ ਦਰਜ ਹੋਊਗਾ ਜੀ।
ਇਲਾਜ ਵੀ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ, ਜੇਕਰ ਕੋਈ ਬੱਚਾ ਡਰੱਗਸ ਯੂਜ਼ ਕਰਦਾ ਹੈ, ਲੈਂਦਾ ਹੈ, ਤਾਂ ਉਸਦਾ ਜਿਹੜਾ ਇਲਾਜ ਵੀ ਕਰਵਾਇਆ ਜਾਊਗਾ ਜੀ।
ਜੀ ਬਿਲਕੁਲ, ਉਹ ਸਰ ਜੀ ਨੇ ਦੱਸਤਾ ਸਾਨੂੰ।
ਹੂੰ
ਹਾਂਜੀ, ਉਹਨਾਂ ਦਾ ਸਹਿਯੋਗ ਬਹੁਤ ਸੋਹਣਾ ਹੈ। ਉਹ ਤਾਂ ਕਹਿੰਦੇ ਵੀ ਸਮਾਂ ਬੱਚੇ ਸਾਡੇ ਆ, ਫਿਕਰ ਉਹ ਕਰਦੇ ਆ, ਅਸੀਂ ਤਾਂ ਆਪਣੇ ਬੱਚੇ ਦਾ ਫਿਕਰ ਨਹੀਂ ਕਰਦੇ, ਪ੍ਰਸ਼ਾਸਨ ਫਿਕਰ ਕਰਦਾ, ਤਾਂ ਸਾਨੂੰ ਵੀ ਕਰਨਾ ਚਾਹੀਦਾ, ਉਹਨਾਂ ਦੇ ਨਾਲ ਲੱਗਣਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ।
ਹੂੰ। ਠੀਕ ਹੈ।